ਹਾਰਡ ਵਰਕ ਵਾਲੇ ਪਾਸੇ ਨਾ ਜਾ ਕੇ ਸਮਾਰਟ ਵਰਕ ਵਾਲੇ ਪਾਸੇ ਪੈ ਰਹੇ ਹਾਂ ਸਾਡਾ ਮੇਨ ਉਦੇਸ਼ ਇਹ ਦਾ ਕਿ ਕਠਿਨਾਈਆਂ ਹਰ ਪਰਿਵਾਰ ਵਿੱਚ ਹੈਗੇ ਨੇ ਸਿਕਲੀਕਰ ਪਰਿਵਾਰ ਵਿੱਚ ਜ਼ਿਆਦਾ ਨੇ ਬੰਜਾਰਿਆਂ ਵਿੱਚ ਵੀ ਜ਼ਿਆਦਾ ਨੇ ਕਿਉਂਕਿ ਉਹ ਗਰੀਬੀ ਚ ਰਹੇ ਨੇ ਬਹੁਤ ਚਿਰਾਂ ਹੋਵੇ ਤਾਂ ਉਹ ਮੇਨ ਲਾਈਨ ਤੋਂ ਨਹੀਂ ਜੁੜੇ ਤੇ ਮੇਨ ਇਹ ਕਾਰਨ ਸੀ ਕਿ ਉਹਨਾਂ ਨੂੰ ਮੋਟੀਵੇਟ ਕਰੀਏ ਕਿ ਰੀਅਲ ਲਾਈਫ ਐਗਜ਼ਾਮਪਲ ਹੈ ਕਿ ਇਹ 12th ਫੇਲ ਮੂਵੀ ਜਿਸ ਸੇ ਉਹ ਮਨੋਜ ਕੁਮਾਰ ਸ਼ਰਮਾ ਦੇ ਐਗਜ਼ਾਮਪਲ ਦਿੱਤੀ ਜਿਹੜਾ ਚੰਬਲ ਦਾ ਰੀਜਨ ਡਾਕੂਆਂ ਕਰਕੇ ਫੇਮਸ ਹੈਗਾ ਉੱਥੋਂ ਵੀ ਇੱਕ ਬੱਚਾ ਨਿਕਲਦਾ ਹੈਗਾ ਜਿਹੜਾ ਕਿ ਚੀਟਿੰਗ ਕਰਦਾ ਸੀਗਾ ਪਹਿਲਾਂ ਬਟ ਉਹ ਇੱਕ ਸੱਚਾਈ ਦੇ ਰਾਹ ਤੇ ਚੱਲਦਾ ਹੈ ਮਿਹਨਤ ਕਰਦੇ ਤੇ ਕਈ ਇਸ ਅਫੀਸਰ ਬਣ ਜਾਂਦੇ ਮੇਨ ਪਰਪਸ ਇਹ ਹੈ ਕਿ ਜਿਹੜੇ ਸਿਕਲੀਗਰ ਬੱਚੇ ਨੇ ਨੌਜਵਾਨ ਨੇ ਉਹਨਾਂ ਨੂੰ ਪੜ੍ਹਾਈ ਵਾਲ এডੂਕੇਸ਼ਨ ਵਾਲ ਆਈਟੀਆਈ ਵਾਲ ਪ੍ਰੋਫੈਸ਼ਨਲ ਕੋਰਸਸ ਵਾਲ ਜਾਂ ਐਮਪਾਵਰਮੈਂਟ ਕੋਰਸਸ ਵਾਲ ਪ੍ਰੇਰਿਆ ਜਾਏ ਫਿਰ ਉਹਨਾਂ ਨਾਲ ਆਪਾਂ ਇੰਟਰੈਕਸ਼ਨ ਕੀਤੀ ਹੈ ਇੱਕ ਕਾਉਂਸਲਿੰਗ ਸੈਸ਼ਨ ਕੀਤਾ ਹੈਗਾ ਬੰਬੀ ਦੀ ਇੱਕ ਸੰਸਥਾ ਹੈਗੀ ਇੱਕ ਗੁਣਮਿਤ ਪਛਾ ਚੈਰੀਟੇਬਲ ਟਰਸਟ ਉਹਨਾਂ ਵਿੱਚੋਂ ਕੁਝ ਬੰਦਿਆਂ ਨੇ ਬੰਦੇ ਹਾਇਰ ਕੀਤੇ ਹੋਏ ਨੇ ਜਿਹੜੇ ਉੱਥੇ ਪੰਚਾਰਿਕ ਦੀ ਸੇਵਾ ਕਰ ਰਹੇ ਨੇ ਤੇ ਨਾਲ ਨਾਲ ਉਹ এডੂਕੇਸ਼ਨ ਵਾਸਤੇ ਇਸੇ ਵਾਰ ਮੈਂ ਬਖੋਤ ਦੌਰ ਤੇ ਕਰਦੇ ਰਹੇ ਸਨ ਦਾ ਉਸਾਬੀ ਚ ਇੱਕ ਸੈਂਟਰ ਚਲ ਰਿਹਾ ਐਜੂਕੇਸ਼ਨ ਜਿੱਥੇ ਆਪਾਂ ਇੱਕ ਟਿਊਸ਼ਨ ਸੈਂਟਰ ਕਹਿ ਲੋ ਜਾਂ ਇੱਕ ਐਜੂਕੇਸ਼ਨ ਸੈਂਟਰ ਚਲਾ ਰਿਹਾ ਨਾਰਮਲੀ ਉੱਥੇ ਕੋਈ ਟੀਚਰ ਵੀ ਜਾ ਕੇ ਰਾਜ਼ੀ ਨਹੀਂ ਹੈ ਉੱਥੇ ਹੀ ਲੋਕਲ ਉਹਨਾਂ ਵਿੱਚੋਂ ਜਿਹੜਾ ਪੜੇ ਲਿਖੇ ਮੁੰਡਾ ਸੀਗਾ ਉਸ ਨੂੰ ਏਮਪਾਵਰ ਕਰਕੇ ਆਪਾਂ ਉੱਥੇ ਇੱਕ ਸੈਂਟਰ ਚਲਾ ਰਹੇ ਹਾਂ ਉਹਨਾਂ ਕੱਠਨ ਆਈਏ ਨਾਲ ਵੀ ਲੜਦਾ ਹੈਗਾ ਤੇ ਆਪਣੇ ਜਿਹੜੇ ਉਦੇਸ਼ ਹੈਗਾ ਜਿਹੜਾ ਆਪਣਾ ਏਮ ਹੈ ਉਸ ਉੱਪਰ ਪੂਰੀ ਲਗਨ ਨਾਲ ਕੰਮ ਕਰਨਾ ਤਾਂ ਕਿ ਆਪਾਂ ਆਪਣੇ ਜੀਵਨ ਵਿੱਚ ਅੱਗੇ ਵਧ ਸਕੀਏ ਤੇ ਇੱਕ ਮੁਕਾਮ ਹਾਸਲ ਕਰ ਸਕੀਏ ਬੇਸਿਕ ਪਰਪਸ ਇਹ ਸੇਗਾ